ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਆਪਣੀ ਸਿਵਲ ਹਸਪਤਾਲ ਧੂਰੀ ਦੀ ਫੇਰੀ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਮਰੀਕਾ ਸਰਕਾਰ ਵੱਲੋਂ ਭਾਰਤੀਆਂ ਨੂੰ ਜਿਸ ਅਣਮਨੁੱਖੀ ਤਰੀਕੇ ਨਾਲ ਡਿਪੋਰਟ ਕੀਤਾ ਜਾ ਰਿਹਾ ਹੈ, ਇਹ ਨਿੰਦਣਯੋਗ ਹੈ ਅਤੇ ਅੰਤਰਰਾਸ਼ਟਰੀ ਸਮਝੌਤਿਆਂ ਦੀ ਉਲੰਘਣਾ ਵੀ ਹੈ। ਉਹਨਾਂ ਨੇ ਕਿਹਾ ਕਿ ਡਿਪੋਰਟ ਹੋਏ ਪੰਜਾਬੀਆਂ ਨੂੰ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਰੋਜ਼ਗਾਰ ਦੇ ਸਾਧਨ ਮੁਹੱਈਆ ਕਰਵਾਉਣ ਲਈ ਪੂਰੀ ਤਰ੍ਹਾਂ ਯਤਨਸ਼ੀਲ ਹੈ, ਉੱਥੇ ਹੀ ਮਨੁੱਖੀ ਤਸਕਰੀ ਕਰਨ ਵਾਲੇ ਠੱਗ ਟਰੈਵਲ ਏਜੰਟਾਂ ਦੇ ਖਿਲਾਫ ਵੀ ਸਰਕਾਰ ਵੱਲੋਂ ਕਾਨੂੰਨੀ ਕਾਰਵਾਈ ਅਮਲ ਲਿਆਂਦੇ ਜਾਣ ਦੀ ਯੋਜਨਾ ਹੈ।
ਮੈਂ ਸਾਰੇ ਜਿੰਨੇ ਵੀ ਪੰਜਾਬ ਦੇ ਸਾਰੇ ਹਸਪਤਾਲਾਂ 'ਚ ਜਾ ਰਿਹਾ ਹੈਗਾ ਔਰ ਚੈੱਕ ਕਰ ਰਿਹਾ ਹੈਗਾ ਕਿ ਇੱਕ ਤਾਂ ਮਰੀਜ਼ਾਂ ਨੂੰ, ਪੇਸ਼ੈਂਟ ਤੋਂ ਫੀਡਬੈਕ ਲੈਣੀ ਹੈ, ਜਦੋਂ ਨੂੰ ਦਵਾਈ ਮਿਲ ਰਹੀ ਹੈ, ਚੈੱਕਅਪ ਹੋ ਰਿਹਾ, ਸਟਾਫ ਕਰਟੀਅਸ ਹੈ। ਦੂਜਾ, ਜਿਸ ਤਰ੍ਹਾਂ ਤੁਹਾਡੇ ਸਬ ਡਿਵੀਜ਼ਨ ਹਸਪਤਾਲ ਦੀ ਨਵੀਂ ਬਿਲਡਿੰਗ ਹੈ, ਉਹਨੂੰ ਰਿਵਿਊ ਕਰਨਾ ਸੀ ਵੀ ਇਹਦਾ ਜਿਹੜਾ ਹੈਗਾ ਉਹ ਰਾਈਟ ਟਾਈਮ 'ਤੇ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਕੋਈ ਡਿਲੇ ਤਾਂ ਨਹੀਂ ਹੈ, ਕੋਈ ਦਿੱਕਤ ਤਾਂ ਨਹੀਂ ਹੈ, ਸਟਾਫ ਨੂੰ ਕੋਈ ਦਿੱਕਤ ਨਹੀਂ ਹੈ। ਜਿਵੇਂ ਤੁਹਾਡੇ ਇੱਥੇ ਸਪੈਸ਼ਲਿਸਟ ਹੈਗੇ ਆ ਗਿਆਰਾਂ, ਇਹਨਾਂ ਨੇ ਮੈਨੂੰ ਦੱਸਿਆ ਕਿ ਸਾਡੇ ਕੋਲ ਆਪਰੇਟਸ ਪੁਰਾਣਾ ਤਾਂ ਹੈ, ਪਰ ਵਰਕ ਸਟੇਸ਼ਨ ਹੁੰਦਾ ਇੱਕ, ਬੇਹੋਸ਼ੀ ਵਾਲੇ ਆਪਰੇਸ਼ਨ ਇੱਥੇ ਨਹੀਂ ਹੁੰਦੇ, ਤੇ ਉਹ ਮੈਂ ਆਰਡਰ ਕਰਤਾ ਕਿ ਉਹ ਜਲਦੀ ਤੋਂ ਜਲਦੀ ਇਹਨਾਂ ਨੂੰ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਸਾਰੇ ਆਪਰੇਸ਼ਨ ਜਿਹੜੇ ਜਿਹੜੇ ਗਿਆਰਾਂ ਸਪੈਸ਼ਲਿਸਟ ਹੈ ਇੱਥੇ ਕੰਮ ਕਰਨ ਪੂਰਾ ਹੋਣ।
ਸਰ, ਬੇਨਤੀ ਹੈ ਕਿ ਧੂਰੀ ਸੀਐਮ ਸਿਟੀ ਹੋਣ ਦੇ ਨਾਤੇ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਬਹੁਤ ਕਮੀ ਹੈ, ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈਂਦਾ ਹੈ।
ਇਹ ਕਾਫੀ ਬਹੁਤ ਜ਼ਿਆਦਾ ਕਮੀ ਤਾਂ ਨਹੀਂ ਹੈ ਇੱਥੇ।
ਡਾਕਟਰ ਐਸਐਮਓ ਸਾਹਿਬ ਨੇ ਵੀ ਸਰਕਾਰ ਨੂੰ ਉੱਪਰ ਲਿਖ ਕੇ ਭੇਜ ਚੁੱਕੇ ਆ, ਪਰ ਹਾਲ ਤੱਕ ਕੋਈ ਡਾਕਟਰ।
ਨਹੀਂ, ਤੁਹਾਡੇ ਕੋਲ ਗਿਆਰਾਂ ਸਪੈਸ਼ਲਿਸਟ ਹੈਗੇ ਆ, ਐਮਓਸ ਦੀ ਕਮੀ ਹੋਣੀ ਹੈ ਨਾ?
ਯੈਸ ਸਰ। ਨਹੀਂ ਸਰ, ਐਮਓ ਹੁਣ ਪੂਰੇ ਹੋ ਗਏ ਸਰ ਸਾਡੇ ਕੋਲ ਪੰਜ ਨੇ।
ਪੂਰੇ ਹੋ ਗਏ। ਮੈਂ ਹੁਣ ਕੋਈ ਕਮੀ ਨਹੀਂ ਹੈ, ਮਤਲਬ ਬਹੁਤ ਜ਼ਿਆਦਾ ਕਮੀ ਜਿਸ ਤੁਸੀਂ ਕਹਿ ਰਹੇ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਸਰ, ਇੱਕ ਸਰਜਨ ਦੀ ਕਮੀ ਹੈ।
ਧੂਰੀ ਵਿੱਚ ਨਹੀਂ ਹੈ, ਕੁਛ ਜਗ੍ਹਾ 'ਤੇ ਹੈਗੀ ਹੈ, ਜਿਹੜੇ ਬਾਰਡਰ ਡਿਸਟ੍ਰਿਕਟ ਆ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਕਮੀ ਹੈਗੀ ਆ। ਉੱਥੇ ਜਾਂ ਪਾਤੜਾਂ ਦੇ ਵਿੱਚ ਹੈਗੀ ਆ, ਕੁਛ ਇੱਕ ਦਿੜ੍ਹਬੇ 'ਚ ਹੈਗੀ ਆ, ਇੱਥੇ ਹੈਗੀ ਆ, ਲੇਕਿਨ ਧੂਰੀ ਦੇ ਵਿੱਚ ਡਾਕਟਰਾਂ ਦੀ ਕਮੀ ਨਹੀਂ ਹੈ ਇੱਥੇ। ਬਸ ਸਾਰੇ ਸਾਰੇ ਸਪੈਸ਼ਲਿਸਟ ਵੀ ਹੈ ਇੱਥੇ ਜੀ।
ਸਰ, ਇੱਕ ਹੋਰ ਧੂਰੀ ਸਿਵਲ ਹਸਪਤਾਲ ਦੇ ਵਿੱਚ ਚੋਰੀਆਂ ਬਹੁਤ ਹੁੰਦੀਆਂ ਨੇ ਨਾ ਕਿ ਉਸ, ਇਹਨਾਂ ਦਾ ਕਈ ਡਾਕਟਰਾਂ ਕਈ ਵਾਰ ਕਹਿ ਚੁੱਕੇ ਵੀ ਇੱਥੇ ਪੁਲਿਸ ਚੌਂਕੀ ਬਣ ਜੇ ਤੇ ਪੁਲਿਸ ਦੀ ਕਮੀ ਹੋ।
ਹਾਂ, ਨਹੀਂ ਨਹੀਂ, ਪੁਲਿਸ ਚੌਕੀ ਹਰ ਥਾਂ 'ਤੇ ਜਿੱਥੇ ਚੋਰੀ ਹੁੰਦੀ ਉੱਥੇ ਪੁਲਿਸ ਚੌਕੀ ਤਾਂ ਨਹੀਂ। ਕੌਣ ਹੈ ਆਪਣਾ ਐਸਐਚਓ, ਕੌਣ ਹੈ
ਸਰ, ਐਸੋਸੀਏਸ਼ਨ ਲਿਖਿਆ ਹੋਇਆ ਸਰ ਪੱਗ ਦਾ, ਉਹਦੀ
ਡੀਐਸਪੀ,
ਜਸਵੀਰ ਸਿੰਘ ਤੂਰ
ਪੈਟਰੋਲਿੰਗ
ਕੌਣ ਹੈ ਧੂਰੀ ਦਾ?
ਨੇ ਜੀ, ਜਸਵੀਰ ਸਿੰਘ
ਲਗਾਈ ਹੈ।
ਚੋਰੀ ਕੀ ਕੀ ਕਿਸ
ਜਸਪ੍ਰੀਤ।
ਤੂਰ ਨੇ।
ਤਰ੍ਹਾਂ ਦੀ ਚੋਰੀ ਹੋਈ ਹੈ, ਕੀ ਚੋਰੀ ਹੋਈ ਹੈ?
ਸਰ, ਕਦੀ ਕਿਸੇ ਸਟਾਫ ਦਾ ਪਰਸ ਚੋਰੀ ਹੋ ਗਿਆ ਸਰ, ਇੱਕ ਦੋ ਵਾਰ ਮੋਟਰਸਾਈਕਲ ਚੋਰੀ ਹੋਏ ਸਰ,
ਇੱਥੇ ਸੀਸੀਟੀਵੀ ਲੱਗੇ ਨਹੀਂ ਹੋਏ ਇੱਥੇ?
ਜਾਂ ਫਿਰ ਕੋਰਟ ਦੀਆਂ ਮੈਡੀਸਿਨ ਚੋਰੀ ਹੋਈ ਸਰ।
ਲੱਗੇ ਹੋਏ ਨੇ ਸਰ, ਓਟ ਸੈਂਟਰਾਂ 'ਚ ਚੋਰੀਆਂ ਹੁੰਦੀਆਂ ਜੀ, ਨਸ਼ੇੜੀ ਨਸ਼ੇੜੀ ਸਰ ਬਹੁਤ
ਹਾਂਜੀ,
ਮਾਈਕ ਮਾਈਕ ਨੀਚੇ ਕਰੋ,
ਆਉਂਦੇ ਆ ਜੀ।
ਚਾਰ ਮੋਬਾਈਲ ਹਾਂਜੀ ਸਰ।
ਹਸਪਤਾਲ ਦੇ ਵਿੱਚ ਇਹ ਨਸ਼ੇੜੀ ਤਾਂ ਤੁਹਾਡੇ ਤੁਸੀਂ ਗੋਲੀਆਂ ਦਿੰਦੇ, ਓਟ ਸੈਂਟਰ ਹੋਏਗਾ ਇੱਥੇ।
ਨੀਚੇ ਇੱਕ ਮਿੰਟ, ਇੱਕ ਮਿੰਟ,
ਦੋ ਨੇ ਸਰ, ਇੱਕ ਡਿਸਪੈਂਸਰੀ ਵਾਲਾ ਵੀ ਇੱਥੇ ਸ਼ਿਫਟ ਕੀਤਾ ਸਰ, ਇੱਕ ਡੇਲੀ ਸਰ ਪੰਜ ਤੋਂ ਛੇ ਸੌ ਪੇਸ਼ੈਂਟ ਦੇ ਇੱਕ
ਜਿਹੜੇ ਇਹ ਚੋਰ ਫੜੇ ਗਏ ਆ ਕਿ ਨਹੀਂ ਫੜੇ ਗਏ?
ਮਾਈਕ ਨੀਚੇ ਕਰੀ ਮਾੜਾ ਜਿਹਾ।
ਫੜੇ ਗਏ ਸਰ।
ਫੜੇ ਗਏ, ਚਲੋ ਕੋਈ ਨਹੀਂ ਜੀ, ਡਾਕਟਰ ਸਾਹਿਬ ਫੜਾਂਗੇ ਜਿਹੜੇ ਹੋਣਗੇ ਜੀ ਕਰਦੇ। ਮੈਂ ਉਹ ਡੀਐਸਪੀ ਨਾਲ ਗੱਲ ਕਰਾਂਗਾ ਜੀ।
ਜ਼ਿਲ੍ਹੇ ਸੰਗਰੂਰ ਦੇ ਵਿੱਚ ਕਿੰਨੇ ਤੁਸੀਂ ਹਸਪਤਾਲਾਂ 'ਚ ਦੌਰਾ ਕੀਤਾ ਜੀ?
ਮੈਂ ਜਿਹੜਾ ਇੱਦਾਂ ਨਹੀਂ ਹੈ ਜੀ, ਮੈਂ ਪਹਿਲਾਂ ਨਾਭੇ ਗਿਆ ਸੀਗਾ, ਹੁਣ ਇੱਥੇ ਆਇਆ, ਇਸ ਤੋਂ ਬਾਅਦ ਸੰਗਰੂਰ ਜਾਊਂਗਾ, ਉਸ ਤੋਂ ਬਾਅਦ ਭਵਾਨੀਗੜ੍ਹ ਜਾਊਂਗਾ, ਇਸ ਤਰ੍ਹਾਂ।
ਹਾਂ, ਸਾਰੇ। ਉਸ ਤੋਂ ਬਾਅਦ ਜਿਹੜਾ ਇੱਕ ਦਿਨ ਹੋਏਗਾ ਸੁਨਾਮ ਤੇ ਉਧਰ ਆਪਣੇ ਮਾਨਸਾ, ਬਠਿੰਡਾ, ਉਹ ਵਾਲਾ ਦੋ
ਡਾਕਟਰ ਸਾਹਿਬ, ਥਾਣਿਆਂ ਦੀ ਨਫਰੀ ਬਹੁਤ ਘੱਟ ਹੈ ਤੇ ਜਿਹਦੇ ਕਰਕੇ ਚੋਰੀਆਂ, ਲੁੱਟਾਂ ਖੋਹਾਂ ਸ਼ਹਿਰਾਂ 'ਚ ਆਮ ਹੋ ਰਹੀਆਂ ਨੇ।
ਥਾਣੇ 'ਚ ਬਹੁਤ ਭਰਤੀ ਕੀਤੀ, ਇਹਨੂੰ ਨਵੀਆਂ ਗੱਡੀਆਂ ਵੀ ਦਿੱਤੀਆਂ, ਇੰਨੀ ਘੱਟ ਨਹੀਂ ਆਈ ਜਿੰਨੀ ਤੁਸੀਂ ਕਹਿ ਰਹੇ ਹੋ। ਉਹ ਵੀ ਕਰਦੇ ਆ ਪਤਾ, ਉਹ ਇੱਕ ਅਲੱਗ ਮਹਿਕਮਾ ਹੈਗਾ, ਉਹ ਵੀ ਮੈਂ
ਲਗਾਤਾਰ ਸੀਐਮਸੀਟੀ ਦੇ ਵਿੱਚ ਲੁੱਟਾਂ ਖੋਹਾਂ ਹੋ ਰਹੀਆਂ ਨੇਗੀਆਂ, ਮਤਲਬ ਬਿਲਕੁਲ ਪ੍ਰੈਕਟੀਕਲ ਗੱਲ ਹੈ। ਅੱਜ ਇੱਥੇ ਵਪਾਰੀ ਦਾਖਲ ਨੇ ਜੀ।
ਅੱਜ ਵਪਾਰੀਆਂ ਨੇ ਅੱਜ ਰੋਸ ਪ੍ਰਦਰਸ਼ਨ ਵੀ ਕੀਤਾ ਜੀ।
ਥਾਣੇ ਦਾ ਘਿਰਾਓ ਕੀਤਾ ਜੀ।
ਅੱਜ ਇੱਥੇ ਥਾਣੇ ਦਾ ਘਿਰਾਓ ਕੀਤਾ ਸਰ।
ਕਿੱਥੇ ਵਪਾਰੀ?
ਧੂਰੀ ਵਪਾਰੀ ਇੱਥੇ ਸਰ, ਜਿਹਦੇ ਰਾਤ ਕਿਰਚਾ ਮਾਰ ਕੇ ਜਿਹਦਾ ਮਤਲਬ ਹੋ ਹਾਂਜੀ ਸਰ, ਇੱਥੇ।
ਦਾਖਲ ਹੈ ਉਹ? ਆ ਜਾਓ, ਮੈਨੂੰ ਮਿਲਾਓ ਖੜੇ ਸਰ। ਅ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਪਹਿਲਾਂ ਹੀ ਕਹਿ ਚੁੱਕੇ ਆ ਕਿ ਅਸੀਂ ਇਹਨਾਂ ਦੀ ਰੀਹੈਬਿਲਿਟੇਸ਼ਨ ਵਾਸਤੇ ਇੱਕ ਪਾਲਿਸੀ ਵੀ ਲੈ ਕੇ ਆਵਾਂਗੇ ਔਰ ਕੰਮ ਵੀ ਕਰਾਂਗੇ, ਕਿਉਂਕਿ ਇਹ ਅ, ਪੰਜਾਬ ਦੇ ਬੱਚੇ ਆ। ਇਹ ਬੜੇ ਮੁਸ਼ਕਲ ਹਾਲਾਤ ਦੇ ਵਿੱਚ ਕੋਈ ਬੰਦਾ ਆਪਣੇ ਗਹਿਣੇ, ਅ, ਮਾਂ ਦੇ ਗਹਿਣੇ ਵੇਚ ਕੇ, ਕੋਈ ਆਪਣੀ ਜ਼ਮੀਨ ਜਾਂ ਘਰ ਗਹਿਣੇ ਰੱਖ ਕੇ ਜਾਂ ਵੇਚ ਕੇ ਗਿਆ ਸੀਗਾ। ਤੇ ਇਹ ਸਾਰਾ ਅ, ਮਤਲਬ ਜਿਵੇਂ ਇਲੀਗਲ ਇਮੀਗ੍ਰੇਸ਼ਨ ਵੈਸੇ ਤਾਂ ਪੂਰੀ ਦੁਨੀਆ ਦੇ ਵਿੱਚ ਹੁੰਦੀ ਆ। ਇਹਦੇ ਵਿੱਚ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਵੀ ਜਿਹੜੇ ਅ, ਇਹਨਾਂ ਨੂੰ ਜਿਸ ਤਰੀਕੇ ਨਾਲ ਲਿਆਂਦਾ ਜਾ ਰਿਹਾ, ਵੀ ਇਹਨਾਂ ਦੀ ਦਸਤਾਰ ਵੀ ਉਤਾਰਤੀ, ਬੇੜੀਆਂ ਨਾਲ ਜਕੜ ਕੇ, ਜੰਜੀਰਾਂ ਨਾਲ ਜਕੜ ਕੇ ਲਿਆ ਕੇ ਰਹੇ ਆ, ਉਹ ਨਿੰਦਣਯੋਗ ਹੈ। ਉਹ ਜਿੰਨੇ ਵੀ ਸਾਡੇ ਅੰਤਰਰਾਸ਼ਟਰੀ ਸਮਝੌਤੇ ਹੈਗੇ, ਉਹਨਾਂ ਦੇ ਉਲੰਘਣ ਵੀ ਆ। ਇਹ ਮੈਂ ਮਾਨਯੋਗ ਆਪਣੇ ਜਿਹੜੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਆ ਜਾਂ ਹੋਮ ਮਿਨਿਸਟਰ ਆ, ਜਿਹੜੇ ਸਾਡੇ ਫੋਰਨ ਮਿਨਿਸਟਰ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਛੋਟੇ ਛੋਟੇ ਦੇਸ਼ ਆ, ਕੋਲੰਬੀਆ ਵਰਗੇ ਜਾਂ ਮੈਕਸੀਕੋ ਵਰਗੇ, ਉਹਨਾਂ ਨੇ ਵੀ ਸਟੈਂਡ ਲਿਆ ਕਿ ਅਸੀਂ ਆਪਣਾ ਜਹਾਜ਼ ਭੇਜਾਂਗੇ, ਸਿਵਲੀਅਨ ਜਹਾਜ਼ ਭੇਜਾਂਗੇ, ਉਹਦੇ 'ਚ ਅਸੀਂ ਇਹਨਾਂ ਨੂੰ ਬਾਇੱਜ਼ਤ ਲੈ ਕੇ ਆਵਾਂਗੇ। ਜਿਹੜੇ ਸਾਡੇ ਬੰਦੇ, ਸਾਡੇ ਬੱਚੇ ਆ, ਗਲਤੀ ਨਾਲ ਚਲੇ ਗਏ ਉੱਧਰ, ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ। ਇੱਕ ਤਾਂ ਉਹਨਾਂ ਦੀ ਹਿਊਮਿਲੇਸ਼ਨ ਨਹੀਂ ਹੋਣੀ ਚਾਹੀਦੀ। ਦੂਜਾ, ਮੈਂ ਮੀਡੀਆ ਨੂੰ ਵੀ ਅਪੀਲ ਕਰਾਂਗਾ ਕਿ ਸਰਕਾਰ ਪੂਰੀ ਸੁਚੇਤ ਹੈ, ਸਰਕਾਰ ਆਪਣਾ ਫਰਜ਼ ਨਿਭਾਏਗੀ ਤੇ ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ, ਜਿਵੇਂ ਇੱਕ ਬਰੀਵਮੈਂਟ ਪੀਰੀਅਡ ਹੁੰਦਾ ਨਾ, ਜਦੋਂ ਸ਼ੌਕ 'ਚ ਹੁੰਦਾ ਬੰਦਾ, ਆਪਾਂ ਥੋੜ੍ਹਾ ਜਿਹਾ ਟਾਈਮ ਦੇਈਏ ਉਹਨਾਂ ਨੂੰ ਰਿਕਵਰ ਕਰਨ ਦਾ। ਤੇ ਆਪਾਂ ਉਹਨਾਂ ਦੀ ਇੰਟਰਵਿਊ ਵਗੈਰਾ ਜਾਂ ਹੋਰ ਜਿਹੜੀ ਹੈਗੀ ਆ, ਉਹ ਸੈਂਸਿਟੀਵਿਟੀ ਦੇ ਨਾਲ ਜਦੋਂ ਥੋੜ੍ਹਾ ਜਿਹਾ ਰਿਕਵਰ ਕਰ ਜਾਣ, ਉਸ ਤੋਂ ਬਾਅਦ ਲਾ ਲਈਓ, ਜ਼ਰੂਰ ਲਾਈਓ। ਤੇ ਉਹਦੇ 'ਚ ਅਸੀਂ ਜਿਹੜੀ ਸਰਕਾਰ ਹੈ, ਉਹਨਾਂ ਦੀ ਰਿਹੈਬਿਲਿਟੇਸ਼ਨ ਵਾਸਤੇ ਇੱਕ ਪਲਾਨ ਲੈ ਕੇ ਆਏਗੀ। ਆਪਣੇ ਹੋਰ ਬੱਚੇ ਵੀ ਆ, ਆਪਾਂ ਮਿਲ ਕੇ ਹੰਭਲਾ ਮਾਰੀਏ। ਆਪਾਂ ਪੰਜਾਬ ਦੇ ਵਿੱਚ ਹੀ ਇੰਪਲੋਇਮੈਂਟ ਜਨਰੇਸ਼ਨ ਜਿਹੜੀ ਸਾਡੀ ਮੈਕਸ ਹੁਣ ਜਿਹੜਾ ਸਾਡਾ ਮੈਕਸਿਮਮ ਜਿਹੜਾ ਜ਼ੋਰ ਹੈ ਨਾ ਜੀ, ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ, ਚੰਗੀਆਂ ਸਿੱਖਿਆ ਦੇ ਨਾਲ ਨਾਲ ਰੁਜ਼ਗਾਰ 'ਤੇ ਆ। ਜਿਹੜੇ ਅਗਲੇ ਸ- ਡੇਢ ਸਾਢੇ ਡੇਢ ਦੋ ਸਾਲ ਦੋ ਸਾਲ ਸਾਡੇ ਕੋਲ ਹੈਗੇ ਆ, ਦੋ ਸਾਲ 'ਚ ਸਾਡੀ ਕੋਸ਼ਿਸ਼ ਹੈ ਕਿ ਅਸੀਂ ਪੰਜਾਬ ਦੇ ਸਾਰੇ ਬੱਚਿਆਂ ਨੂੰ ਕੋਈ ਨਾ ਕੋਈ ਜਿਹੜਾ ਹੈਗਾ ਉਹ ਰੋਜ਼ੀ ਰੋਟੀ ਕਮਾਉਣ ਜੋਗਾ ਬਣਾ ਦਈਏ, ਉਹਨਾਂ ਸਕਿੱਲ ਡਿਵੈਲਪਮੈਂਟ ਕਰਾਵਾਂਗੇ।
ਕੈਦੀਆਂ ਵਾਂਗੂ ਸਰ ਲਿਆਂਦੇ ਜਾਂਦੇ ਜੀ, ਭੁੱਖਣ ਭਾਣੇ ਲਿਆਂਦੇ ਜਾ ਰਹੇ ਨੇ ਜੀ।
ਉਹ ਬਹੁਤ ਮਾੜੀ ਗੱਲ ਹੈ, ਉਹ ਨਿੰਦਣਯੋਗ ਹੈ।
ਉਹਨਾਂ ਵਾਸਤੇ ਸਰ ਸ- ਸਿਹਤ ਵਿਭਾਗ ਵੀ ਕੋਈ ਐਫਰਟਸ ਕਰ ਰਿਹਾ ਜੀ?
ਉਹ ਨੈਸ਼ਨਲ ਨਹੀਂ, ਅਸੀਂ ਉਹ ਸਾਰਾ ਟੇਕ ਅਪ ਕਰ ਰਹੇ ਹਾਂ ਜੀ ਐਟ ਆਲ ਲੈਵਲਸ। ਜਿਹੜੀ ਵਾਇਲੇਸ਼ਨ ਹੈ ਸਿਹਤ ਸਿਹਤ ਪੱਖੋਂ ਵੀ, ਦੂਜਾ ਵੀ ਸਾਰਾ, ਉਹ ਤਾਂ ਹਿਊਮਨ ਰਾਈਟਸ ਦੀ ਵੀ ਵਾਇਲੇਸ਼ਨ ਹੈ, ਹਿਊਮਨ ਰਾਈਟਸ ਦੀ ਵੀ ਵਾਇਲੇਸ਼ਨ ਹੈ। ਉਹਦੇ ਚ ਇੰਟਰਨੈਸ਼ਨਲ ਜਿੰਨੀਆਂ ਸਾਡੀਆਂ ਟ੍ਰੀਟੀਜ਼ ਹੈਗੀਆਂ, ਉਹਨਾਂ ਦੀ ਵੀ ਵਾਇਲੇਸ਼ਨ ਹੈ। ਉਹ ਕੇਂਦਰ ਸਰਕਾਰ ਨਾਲ ਰਿਲੇਟਡ ਹੈ, ਉਹਨਾਂ ਨੂੰ ਟੇਕ ਅਪ ਕਰਨਾ ਚਾਹੀਦਾ ਔਰ ਆਪਣੇ ਜਹਾਜ਼ ਭੇਜ ਕੇ ਮੰਗਾਉਣੇ ਚਾਹੀਦੇ ਆ ਔਰ ਜਿਹੜੇ ਸਿਵਲੀਅਨ ਜਹਾਜ਼ ਆ, ਉਹਨਾਂ ਦੇ ਵਿੱਚ ਆਉਣੇ ਚਾਹੀਦੇ ਆ। ਠੀਕ ਹੈ, ਸਾਰੀਆਂ ਕੰਟਰੀਜ਼ ਡਿਪੋਰਟ ਕਰਦੀਆਂ, ਇਹ ਵੀ ਕਰਨ, ਲੇਕਿਨ ਇਹ ਪਹਿਲੀ ਵਾਰੀ ਕੀਤਾ ਜਾ ਰਿਹਾ। ਔਰ ਸਾਰੇ ਜਹਾਜ਼ ਜਿਹੜੇ ਅੰਮ੍ਰਿਤਸਰ 'ਚ ਕਿਉਂ ਉਤਾਰੇ ਜਾ ਰਹੇ ਆ? ਜਿਹੜੇ ਜਿਹਦੇ 'ਚ ਗੁਜਰਾਤ ਦੇ ਬੱਚੇ ਵੀ ਆ, ਕੋਈ ਜਹਾਜ਼ ਉੱਥੇ ਉਤਾਰੋ। ਜ਼ਿਆਦਾ ਸਾਡੀ ਨੈਸ਼ਨਲ ਕੈਪੀਟਲ ਹੈ, ਸਾਰੇ ਜਹਾਜ਼ ਨੈਸ਼ਨਲ ਕੈਪੀਟਲ 'ਚ ਉਤਰਨੇ ਚਾਹੀਦੇ ਆ। ਉੱਥੋਂ ਸਾਰੇ ਸਟੇਟਸ ਵਾਲੇ ਅਸੀਂ ਆਪਣੀਆਂ ਬੱਸਾਂ ਭੇਜ ਦਾਂਗੇ, ਸਾਰੇ ਆਪਣੇ ਆਪਣੀਆਂ ਬੱਸਾਂ ਭੇਜ ਕੇ ਮੰਗਾ ਲੈਣਗੇ।
ਠੀਕ ਹੈ ਸਰ, ਠੀਕ, thank you.
Property बेचने और खरीदने के लिए संपर्क करें फेयर डील प्रॉपर्टीज।